ਹੁਣ ਕੀ ਮਾਮਲਾ ਸੀ ਇਹ ਪੂਰਾ?
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਦੋ ਨਾਬਾਲਗ ਬੱਚਿਆਂ ਨੂੰ ਜੋ ਹੈ ਥਾਣਾ ਬਡਾਲੀ ਵਾਲਾ ਸਿੰਘ ਦੇ ਏਰੀਏ ਚੋਂ ਕੋਈ ਬੱਚਿਆਂ ਨੂੰ ਵਰਗਲਾ ਕੇ ਨਾਲ ਲੈ ਗਿਆ ਹੈ। ਤੇ ਜਦੋਂ ਅਸੀਂ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਮੰਗਾ ਸਿੰਘ ਜੋ ਹੈ ਦੋ ਨਾਬਾਲਗ ਬੱਚਿਆਂ ਨੂੰ ਵਰਗਲਾ ਕੇ ਆਪਣੇ ਨਾਲ ਕਿਤੇ ਲੈ ਗਿਆ ਸੀ, ਜਿਹਦੇ ਅਸੀਂ ਬੱਚਿਆਂ ਦੇ ਮਦਰ ਦੇ ਬੇਸ ਤੇ ਬਿਆਨ ਤੇ ਪਰਚਾ ਦਰਜ ਕਰ ਲਿਆ ਹੈ। ਤੇ ਹੁਣ ਪਰਚਾ ਦਰਜ ਕਰਕੇ ਅਸੀਂ ਦੋਸ਼ੀ ਦੀ ਗ੍ਰਿਫਤਾਰੀ ਕਰ ਲਈ ਹੈ ਤੇ ਅੱਗੇ ਜੋ ਵੀ ਪੜਤਾਲ ਵਿੱਚ ਸਫਾ ਮਿਸਲ ਤੇ ਜੋ ਵੀ ਸ਼ਹਾਦਤ ਆਊਗੀ, ਉਹਦੇ ਅਕੋਰਡਿੰਗ ਜੋ ਹੈ ਅਸੀਂ ਅੱਗੇ ਕਾਰਵਾਈ ਕਰਾਂਗੇ।
ਬੱਚੇ ਦਾ ਕਰਦਾ ਕੀ ਸੀ, ਪਤਾ ਲੱਗਿਆ ਮੁੱਢਲੀ ਪੜਤਾਲ ਤੋਂ? ਬੱਚੇ ਨੂੰ ਅੱਗੇ ਵੇਚਦਾ ਸੀ ਜਾਂ ਕੀ ਕਰਦਾ ਸੀ ਇਹ ਮੰਗਾ ਸਿੰਘ?
ਨਹੀਂ, ਹਾਲੇ ਹਾਲੇ ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ। ਜਿਵੇਂ ਵੀ ਜੋ ਵੀ ਪੜਤਾਲ ਦੇ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਅਸੀਂ ਉਵੇਂ ਉਹਦੀ ਬਣਦੀ ਕਾਰਵਾਈ ਕਰਾਂਗੇ।
ਇਹ ਗੁਰਦੁਆਰੇ ਤੇ ਮੱਥਾ ਟੇਕਣ ਗਏ ਸੀ ਬੱਚੇ, ਪਤਾ ਲੱਗਿਆ?
ਇਹ ਹਾਂਜੀ, ਮੱਥਾ ਵੀ ਟੇਕਣ ਗਏ ਸੀ ਤੇ ਪਲੱਸ ਲੰਗਰ ਛਕਣ ਗਏ ਸੀ, ਜਿੱਥੋਂ ਕਿ ਜੋ ਹੈ ਇਹ ਮੰਗਾ ਸਿੰਘ ਜੋ ਹੈ ਇਹਨਾਂ ਨੂੰ ਬੱਚਿਆਂ ਨੂੰ ਵਰਗਲਾ ਕੇ ਨਾਲ ਲੈ ਗਿਆ ਸੀ।
ਹੋਰ ਵੀ ਕੋਈ ਮਾਮਲਾ ਜੀ ਮੰਗਾ ਸਿੰਘ ਦੇ ਪਹਿਲਾਂ?
ਨਹੀਂ, ਮੰਗਾ ਸਿੰਘ ਦੇ ਖਿਲਾਫ ਕੋਈ ਮਾਮਲਾ ਦਰਜ ਨਹੀਂ ਹੈ ਫਿਲਹਾਲ।
ਕੀ ਇਹਦੇ ਰਿਸ਼ਤੇਦਾਰ ਹੀ ਸੀ ਜਿਨ੍ਹਾਂ ਨੇ?
ਨਹੀਂ, ਕੋਈ ਰਿਸ਼ਤੇਦਾਰ ਨਹੀਂ ਸੀ, ਵੈਸੇ ਹੀ ਬਸ ਉੱਥੇ ਘੁੰਮਦਾ ਫਿਰਦਾ ਸੀ ਇਹ, ਤੇ ਜੋ ਕਿ ਇਹਨੂੰ ਮੌਕਾ ਮਿਲਿਆ ਤਾਂ ਇਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਬੱਚੇ ਸੀ, ਨਾਬਾਲਿਗ ਸੀ?
ਹਾਂਜੀ, ਦੋਨੋਂ ਦੋ ਬੱਚੀਆਂ ਸੀ, ਦੋਨੋਂ ਬੱਚੀਆਂ ਨਾਬਾਲਿਗ ਹੈ।